ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ ਨੌਕ ਸਪੈਸ਼ਲ ਲੈ ਕੇ ਹਾਜ਼ਰ ਹਾਂ। ਦੋਸਤੋ, ਪੰਜਾਬ ਦੇ ਪਾਣੀਆਂ ਦਾ ਰੇੜਕਾ ਲਗਾਤਾਰ ਬਰਕਰਾਰ ਹੈਗਾ, ਪਰ ਜਿਨ੍ਹਾਂ ਹਾਲਾਤਾਂ 'ਚ ਅਸੀਂ ਦੇਖ ਰਹੇ ਹਾਂ ਕਿ ਅੱਜ ਪਿਛਲੇ ਕੁਝ ਦਿਨਾਂ ਤੋਂ ਭਰ ਗਰਮੀ ਪੈ ਰਹੀ ਹੈ, ਲੋਕ ਤਰਾਹੀ ਤਰਾਹੀ ਕਰ ਰਹੇ ਨੇ ਗਰਮੀ ਦੇ ਨਾਲ। ਜਿਸ ਤਰੀਕੇ ਨਾਲ ਤਾਪਮਾਨ ਲਗਾਤਾਰ ਵੱਧਦਾ ਜਾ ਰਿਹਾ ਹੈ, ਇਹਦੇ ਨਾਲ ਯਕੀਨਨ ਇਹ ਹੈਗਾ ਕਿ ਇੰਨੀਆਂ ਤਪਦੀਆਂ ਦੁਪਹਿਰਾਂ ਪੰਜਾਬੀਆਂ ਨੇ ਜਾਂ ਪੰਜਾਬ ਦੇ ਨਾਰਥ ਏਰੀਆ ਦਾ ਆਪਾਂ ਜ਼ਿਕਰ ਕਰ ਲਈਏ, ਭਾਰਤ ਦਾ ਉੱਤਰੀ ਏਰੀਆ, ਉਹਨਾਂ ਨੇ ਨਹੀਂ ਝੱਲੀਆਂ ਸੀਗੀਆਂ। ਤਾਂ ਜਿਸ ਤਰੀਕੇ ਨਾਲ ਤਾਪਮਾਨ ਦੇ ਵਿੱਚ ਇਜ਼ਾਫਾ ਹੋ ਰਿਹਾ, ਤਾਂ ਇਹਨੇ ਸਾਫ਼ ਤੇ ਸਪਸ਼ਟ ਇਹ ਵੀ ਇਸ਼ਾਰਾ ਜ਼ਰੂਰ ਕਰਨਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਕਿੱਲਤ ਵਧੇਗੀ। ਇਸ ਵੱਧ ਰਹੀ ਕਿੱਲਤ ਦੇ ਵਿਚਾਲੇ ਲਗਾਤਾਰ BBMB ਦਾ ਮਸਲਾ, ਪੰਜਾਬ ਦੇ ਪਾਣੀਆਂ ਦਾ ਮਸਲਾ, ਜਾਂ ਫਿਰ ਹਰਿਆਣੇ ਨੇ ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੇ ਵਿੱਚ ਵਾਧੂ ਪਾਣੀ ਮੰਗਣ ਦੀ ਕੋਸ਼ਿਸ਼ ਕੀਤੀ, ਆਪਣਾ ਹੱਕ ਜਤਾਉਣ ਦੀ ਕੋਸ਼ਿਸ਼ ਕੀਤੀ, ਤਾਂ ਅੱਜ ਇੱਕ ਬੜੀ ਅਹਿਮ ਚੀਜ਼ ਹਰਿਆਣੇ ਵਾਲੇ ਪਾਸਿਓਂ ਤਾਂ ਨਹੀਂ, ਹਿਮਾਚਲ ਵਾਲੇ ਪਾਸਿਓਂ ਨਿਕਲ ਕੇ ਸਾਹਮਣੇ ਆਈ ਹੈ। ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੇ ਇੱਕ ਵਾਰ ਫਿਰ ਮੰਗ ਦੁਹਰਾਈ ਹੈ, ਕਹਿੰਦੇ ਕਿ ਸਾਡੇ ਹੱਕ ਦਾ ਪਾਣੀ, ਸਾਡੇ ਹੱਕ ਦੇ ਜਿਹੜੇ ਹਾਲਾਤ ਨੇ, ਜਿਹੜੀਆਂ ਚੀਜ਼ਾਂ ਜਿਹੜੀਆਂ ਉਸ ਕਾਨੂੰਨ ਦੇ ਤਹਿਤ ਹੋਈਆਂ, ਜਿਹੜੀਆਂ ਸਮਝੌਤੇ ਦੇ ਤਹਿਤ ਹੋਈਆਂ, ਉਹ ਤਾਂ ਦੇ ਦਿਓ ਸਾਨੂੰ। ਹੁਣ ਇਹ ਜਿਹੜੀ ਹਿਮਾਚਲ ਮੰਗ ਉਠਾ ਰਿਹਾ ਹੈਗਾ, ਇਹਨੂੰ ਕਿਸ ਨਜ਼ਰੀਏ ਨਾਲ ਸਮਝਿਆ ਜਾਵੇ? ਜਿਸ ਤਰੀਕੇ ਨਾਲ ਉਹ ਰਾਇਲਟੀ ਮੰਗ ਰਹੇ ਨੇ, ਜਿਸ ਤਰੀਕੇ ਦੇ ਨਾਲ ਉਹ ਇਹ ਕਹਿ ਰਹੇ ਨੇ ਕਿ ਪੁਰਾਣਾ ਏਰੀਅਰ ਬਕਾਇਆ ਪਿਆ ਹੈਗਾ, ਆਖਰਕਾਰ ਇਹ ਸਥਿਤੀ ਇੰਨੀ ਗੁੰਝਲਦਾਰ ਕਿਉਂ ਬਣਦੀ ਜਾ ਰਹੀ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਇਸ ਵਕਤ ਪੰਜਾਬ ਕਿਹਨਾਂ ਹਾਲਾਤਾਂ 'ਚ ਆ, ਤਮਾਮ ਮਸਲੇ ਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਉਚੇਚੇ ਤੌਰ ਤੇ ਸੁਖਦਰਸ਼ਨ ਸਿੰਘ ਨੱਥ ਹੋਣਗੇ, ਕਿਸਾਨ ਆਗੂ ਨੇ, ਪੰਜਾਬ ਦੇ ਵੱਖ-ਵੱਖ ਮਸਲਿਆਂ ਤੇ ਚਿੰਤਾ ਚਿੰਤਨ ਕਰਦੇ ਰਹਿੰਦੇ ਨੇ। ਨੱਥ ਸਾਹਿਬ, ਬਹੁਤ-ਬਹੁਤ ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਨੱਥ ਸਾਹਿਬ, ਸਭ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਇਹ ਜਿਹੜੀ ਮੌਜੂਦਾ ਸਥਿਤੀ ਹੈ, ਜੇ ਅਸੀਂ ਆਪਣੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਸਮਝਾਉਣੀ ਹੋਵੇ, ਪਹਿਲਾਂ ਤਾਂ ਆਪਾਂ ਪਾਣੀ ਦਾ ਮੁਲਾਂਕਣ ਜਿਹਾ ਆਪਣੇ ਹਿਸਾਬ ਨਾਲ ਥੋੜ੍ਹਾ ਜਿਹਾ ਕਰਨ ਦੀ ਕੋਸ਼ਿਸ਼ ਕਰੀਏ। ਜਿਹੜੀ ਇਸ ਵੇਲੇ ਸਥਿਤੀ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਇਹ ਦੁਪਹਿਰਾਂ ਬਹੁਤ ਜ਼ਿਆਦਾ ਤਪ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਸ਼ਾਰਾ ਹੋ ਰਿਹਾ ਇੱਕ ਹਿਸਾਬ ਦੇ ਨਾਲ ਕਿ ਪਾਣੀ ਦੀ ਕਿੱਲਤ ਵਧੇਗੀ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਇਸ ਵਕਤ ਪਾਣੀ ਦੀ ਸਥਿਤੀ ਕੀ ਹੈਗੀ ਪੰਜਾਬ ਦੇ ਵਿੱਚ, ਆਪਾਂ ਉੱਥੋਂ ਸ਼ੁਰੂਆਤ ਕਰਦੇ, ਫਿਰ ਆਪਾਂ ਜਿਹੜਾ ਹਿਮਾਚਲ ਨੇ ਮਸਲਾ ਚੱਕਿਆ ਫਿਰ ਉਹਦੀ ਚਰਚਾ ਵੀ ਕਰਾਂਗੇ। ਤੁਹਾਡੇ ਸਾਹਮਣੇ ਇਸ ਵੇਲੇ ਸਥਿਤੀ ਕੀ ਹੈਗੀ ਹੈ?
ਦੇਖੋ ਭੋਗਲ ਸਾਹਿਬ, ਗੱਲ ਇਹ ਹੈ ਕਿ ਜੇ ਵੱਡੇ ਪ੍ਰਸੰਗ 'ਚ ਦੇਖੀਏ ਤਾਂ ਦੁਨੀਆ ਦੇ ਸਾਰੇ ਜਿਹੜੇ ਸਿਆਣੇ ਮਾਹਰ ਹੈ, ਉਹ ਇਹ ਕਹਿ ਰਹੇ ਆ ਕਿ ਗਲੋਬਲ ਤਾਪਮਾਨ ਵੱਧ ਰਿਹਾ ਹੈ ਜਿਹਦਾ ਨਤੀਜਾ ਇਹ ਹੈ ਕਿ ਮੌਸਮ ਦੇ ਵਿੱਚ ਉਥਲ-ਪੁਥਲ ਹੋ ਰਹੀ ਹੈ, ਗਲੇਸ਼ੀਅਰ ਪਿਘਲ ਰਹੇ ਨੇ, ਜਿਹਦੇ ਕਰਕੇ ਪਾਣੀ ਦੀ ਮਾਤਰਾ ਲਗਾਤਾਰ ਘਟਦੀ ਜਾ ਰਹੀ ਹੈ ਪਹਿਲਾਂ ਦੇ ਮੁਕਾਬਲੇ ਸਾਡੇ ਦਰਿਆਵਾਂ ਦੇ ਵਿੱਚ ਵੀ ਜਾਂ ਥੋੜੇ ਸਮੇਂ ਲਈ ਬਹੁਤੀਆਂ ਬਾਰਿਸ਼ਾਂ ਪੈ ਕੇ ਹੜ੍ਹ ਆ ਜਾਂਦੇ ਨੇ, ਜਾਂ ਜਾਣੀ ਮਤਲਬ ਬਹੁਤੇ ਇਲਾਕਿਆਂ 'ਚ ਸੋਕੇ ਵਰਗੀ ਹਾਲਤ ਬਣ ਜਾਂਦੀ ਹੈ ਤੇ ਗਰਮੀ ਵੱਧ ਰਹੀ ਹੈ।
ਜੀ, ਜੀ।
ਉਹਦੇ ਕਰਕੇ ਵੱਡੇ ਅਸਰ ਸਾਡੇ ਜਾਣੀ ਮਤਲਬ ਸਮਾਜ ਤੇ, ਸਾਡੀਆਂ ਫਸਲਾਂ ਤੇ, ਸਾਡੇ ਜੰਗਲਾਂ ਤੇ ਇਸ ਗੱਲ ਦੇ ਪੈ ਰਹੇ ਨੇ, ਇਹਦੇ ਤੋਂ ਤਾਂ ਕੋਈ ਮੁਨਕਰ ਨਹੀਂ ਜਿਹਦੇ ਕਰਕੇ ਸਾਡੇ ਜਿਹੜੇ ਨੇਤਾ ਨੇ, ਸਾਡੀ ਸਰਕਾਰ ਹੈ, ਇਹ ਵੱਡੇ ਪ੍ਰਸੰਗ 'ਚ ਚੀਜ਼ਾਂ ਨੂੰ ਸਮਝਣ ਦੀ ਬਜਾਏ ਕਈ ਵਾਰੀ ਜਾਣੀ ਮਤਲਬ ਮੰਨ ਲਓ ਆਪਣੇ ਜਿਹੜੇ ਛੋਟਾ ਜਿਹਨੂੰ ਆਪਾਂ ਕਹਿੰਦੇ ਨਿਕਟ ਦ੍ਰਿਸ਼ਟੀ ਹੈ, ਉਹਦੇ ਤੋਂ ਗੱਲਾਂ ਕਰਦੇ ਨੇ,
ਜੀ। ਥੋੜ ਚਿਰ ਜਿਹੜੀਆਂ ਗੱਲਾਂ ਹੁੰਦੀਆਂ।
ਹਾਂਜੀ, ਵੱਡੇ ਪ੍ਰਸੰਗ ਵੀ ਸਮਝਣੇ ਚਾਹੀਦੇ ਨੇ, ਸਾਨੂੰ ਮੰਗਾਂ ਵੀ ਸਮਝਣੀਆਂ ਪੈਣਗੀਆਂ ਇਹ ਕੀ ਨੇ।
ਨਾਥ ਸਾਹਿਬ, ਜਿਸ ਤਰੀਕੇ ਨਾਲ ਇਸ ਵਕਤ ਹੁਣ ਆਪਾਂ ਥੋੜਾ ਜਿਹਾ ਜ਼ਿਕਰ ਕਰਦੇ ਚੱਲੀਏ ਕਿ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਇਹ ਨਜ਼ਦੀਕੀ ਭਵਿੱਖ ਨੂੰ ਦੇਖ ਕੇ ਚੱਲਦੇ ਨੇ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਅੰਦੇਸ਼ੀ ਵਾਲਾ ਮਸਲਾ ਹੁੰਦਾ ਉਹ ਤੇ ਚਰਚਾ ਨਹੀਂ ਕਰਦੇ। ਜਿਸ ਹਾਲਾਤਾਂ ਦੇ ਵਿੱਚ ਅਸੀਂ ਹੈਗੇ, ਤੁਹਾਨੂੰ ਲੱਗਦਾ ਨਹੀਂ ਕਿ ਹੁਣ ਜਿਸ ਤਰੀਕੇ ਨਾਲ ਹਿਮਾਚਲ ਦੁਬਾਰਾ ਮੰਗ ਉਠਾ ਰਿਹਾ, ਕਹਿੰਦੇ ਕਿ ਸਾਡੇ ਬਣਦੇ ਹੱਕ ਤਾਂ ਦੇ ਦਿੱਤੇ ਜਾਣ, ਸਾਡੀ ਰਾਇਲਟੀ ਦਾ ਜ਼ਿਕਰ ਕਰ ਰਹੇ ਨੇ ਆਪਣੀ ਦਾ, ਉਹ ਏਰੀਅਰ ਦਾ ਜ਼ਿਕਰ ਕਰ ਰਹੇ ਨੇ 2011 ਤੋਂ ਕਹਿੰਦੇ ਪੈਂਡਿੰਗ ਪਿਆ ਹੈਗਾ, ਬਹੁਤ ਸਾਰੀਆਂ ਚਰਚਾਵਾਂ ਉਠਾ ਰਹੇ ਨੇ, ਕਹਿੰਦੇ ਕਿ ਇਸ ਤਰੀਕੇ ਨਾਲ ਧੱਕੇਸ਼ਾਹੀ ਤਾਂ ਨਹੀਂ ਕਰਨੀ ਚਾਹੀਦੀ। ਇਹ ਜਿਹੜਾ ਹਿਮਾਚਲ ਮੰਗ ਉਠਾ ਰਿਹਾ ਹੈਗਾ, ਇਹਨੂੰ ਤੁਸੀਂ ਪੂਰੇ ਮਾਹੌਲ ਦੇ ਵਿੱਚ, ਪੂਰੇ ਪ੍ਰਸੰਗ ਦੇ ਵਿੱਚ ਕਿਸ ਤਰੀਕੇ ਨਾਲ ਸਮਝ ਰਹੇ ਹੋ?
ਦੇਖੋ ਭੋਗਲ ਸਾਹਿਬ, ਮੈਂ ਇਸ ਮੰਗ ਨੂੰ ਮੂਲੋਂ ਤਾਂ ਰੱਦ ਨਹੀਂ ਕਰਦਾ ਉਹਨਾਂ ਦੀ ਕਿਉਂਕਿ ਜਿਹੜੇ ਦਰਿਆ ਜਿੱਥੋਂ ਜਿੱਥੋਂ ਦੀ ਵਗਦੇ ਨੇ, ਜਿਹੜੀਆਂ ਰਿਪੇਰੀਅਨ ਸਟੇਟਾਂ ਨੇ, ਉਹਨਾਂ ਦੇ ਰਾਈਟ ਹੈ ਉਹਨਾਂ ਦੇ ਉੱਤੇ, ਦਰਿਆਵਾਂ ਦੇ ਉੱਤੇ ਤੇ ਜਿੱਥੋਂ ਤੱਕ ਹਿਮਾਚਲ ਦਾ ਪ੍ਰਸੰਗ ਹੈ, ਹਿਮਾਚਲ ਇਹਨਾਂ ਦਰਿਆਵਾਂ ਤੋਂ ਬਹੁਤ ਵੱਡੇ ਪੈਮਾਨੇ ਤੇ, ਹਾਲਾਂਕਿ ਪਹਿਲਾਂ ਸ਼ੁਰੂ 'ਚ ਸਿਰਫ 12% ਅਸੀਂ ਆਪਣੀ ਜਿਹੜੀ ਬਿਜਲੀ ਬਣ ਸਕਦੀ ਸੀ ਉਹਨੂੰ ਉਹਦੀ ਵਰਤੋਂ ਕਰ ਰਹੇ ਸੀ ਪਾਣੀ ਦੀ, ਪਰ ਹੁਣ ਪਿਛਲੇ ਲਗਭਗ 2.5 ਦਹਾਕਿਆਂ 'ਚ ਇਹਦੀ ਬਿਜਲੀ ਬਣਾਉਣ ਦੀ ਮਿਕਦਾਰ ਵੱਡੀ ਹੋਈ ਹੈ ਪਹਿਲਾਂ ਦੇ ਮੁਕਾਬਲੇ ਕਾਫੀ ਜ਼ਿਆਦਾ
ਜੀ, ਜੀ। ਜੀ। ਖਪਤ ਵੱਧ ਗਈ।
ਹਾਂ, ਵਧੀ ਨਹੀਂ, ਮੰਗ ਵਧੀ ਹੈ, ਪੈਦਾਵਾਰ ਵੀ ਵਧੀ ਹੈ ਇਹਨਾਂ ਦਰਿਆਵਾਂ ਤੇ ਬਹੁਤ ਸਾਰੇ ਡੈਮ ਪਿੱਛੇ ਤੱਕ ਜਾਣੀ ਉੱਚੇ ਪਹਾੜਾਂ ਤੱਕ ਇਹਨਾਂ ਦਰਿਆਵਾਂ ਤੇ ਬਣੇ ਨੇ।
ਜੀ ਜੀ ਜੀ।
ਉਹਦਾ ਬੈਨੀਫਿਟ ਲਾਜ਼ਮੀ ਹੈ ਹਿਮਾਚਲ ਨੂੰ ਹੋਊਗਾ, ਕਿਉਂਕਿ ਹਿਮਾਚਲ ਹੀ ਉਹਦਾ ਜਾਣੀ ਮਤਲਬ ਮੰਨ ਲਓ ਹਿਮਾਚਲ ਦਾ ਏਰੀਆ ਹੈ, ਜਿਹਦੇ ਕਰਕੇ ਉਹ ਠੀਕ ਹੈ। ਤੇ ਜਿੱਥੋਂ ਤੱਕ ਰਿਐਲਿਟੀ ਦਾ ਮਸਲਾ, ਉਹ ਕੱਲਾ ਹਿਮਾਚਲ ਨਹੀਂ, ਉਹ ਪੰਜਾਬ ਵੀ ਅਸੀਂ ਵੀ ਮੰਗ ਰਹੇ ਹਾਂ, ਕਿਉਂਕਿ ਰਿਪੇਰੀਅਨ ਸਟੇਟਾਂ ਦੋ ਹੀ ਨੇ india 'ਚ ਇਹਨਾਂ ਦਰਿਆਵਾਂ ਦੀਆਂ, ਜਿਹੜੀ ਤਿੰਨਾਂ ਦਰਿਆਵਾਂ ਦੀਆਂ, ਸਤਲੁਜ, ਰਾਵੀ ਤੇ ਬਿਆਸ ਦੀਆਂ, ਇਹ ਹਿਮਾਚਲ ਦੇ ਏਰੀਏ ਚੋਂ ਨਿਕਲਦੇ ਨੇ, ਪੰਜਾਬ ਚੋਂ ਵਗਦੇ ਹੋਏ ਪਾਕਿਸਤਾਨ 'ਚ ਚਲੇ ਜਾਂਦੇ ਨੇ, ਅੱਗੇ ਸਮੁੰਦਰ ਨੂੰ ਜਾਂਦੇ ਨੇ। ਪਾਕਿਸਤਾਨ ਨਾਲ ਸਾਡਾ ਨਿਬੜਿਆ ਹੋਇਆ ਸੀ, ਇੱਕ ਉਹਨਾਂ ਵੰਡ ਕਰ ਲਈ ਸੀ, ਤਿੰਨ ਦਰਿਆ ਸਾਨੂੰ ਆ ਗਏ ਸੀ, ਤਿੰਨ ਉਹਨਾਂ ਨੂੰ ਆ ਗਏ ਸੀ ਚਲੋ ਵੱਖਰਾ ਹੈ, ਸਿੰਧ ਜਲ ਸਮਝੌਤੇ ਦਾ ਮਾਮਲਾ ਵੱਖਰਾ ਇਹਦੇ ਤੋਂ।
ਜੀ। ਬਿਲਕੁਲ ਜੀ ਜੀ।
ਤੇ ਇਹਦੇ ਚ ਜਿਹੜੀ ਅਸੀਂ ਦੋਨੇ ਜਿਹੜੇ ਸਟੇਟਾਂ ਨੇ, ਹਿਮਾਚਲ ਤੇ ਪੰਜਾਬ, ਰਿਪੇਰੀਅਨ ਨੇ, ਜਿਹਦੇ ਕਰਕੇ ਹਿਮਾਚਲ ਨੂੰ ਰਾਈਟ ਹੈ ਬਿਜਲੀ ਬਣਾਉਣ ਦਾ ਤੇ ਉਹਦੇ ਤੋਂ ਇਹ ਕਹਿ ਲਓ ਵੀ ਮਤਲਬ ਆਪਣੀ ਲੋੜ ਵੀ ਤੇ ਉਹਨੂੰ ਵੇਚ ਕੇ ਪੈਸਾ ਵੀ ਕਮਾਉਣ ਦਾ ਇਸੇ ਤਰੀਕੇ ਨਾਲ ਹੀ ਪੰਜਾਬ ਦਾ ਹਿੱਸਾ ਹੈ ਭਾਖੜਾ ਹੈ ਤੇ ਪੌਂਗ ਡੈਮ ਹੈ ਇਹਦੇ ਚ ਤੇ ਥੀਨ ਡੈਮ ਹੈ, ਇਹਦੇ 'ਚ ਸਟਾਫ ਦੇ ਵੀ ਸ਼ੇਅਰ ਸੀ, ਪੈਦਾ ਹੋਣ ਵਾਲੀ ਬਿਜਲੀ ਦਾ ਵੀ ਸ਼ੇਅਰ ਸੀ ਤੇ ਵਰਤਣ ਵਾਲੇ ਪਾਣੀ ਦਾ ਵੀ ਸ਼ੇਅਰ ਹੈ।
ਜੀ।
ਹਿਮਾਚਲ ਪਾਣੀ ਵਰਤ ਸਕਦਾ, ਉਹਨੂੰ ਕਦੇ ਕਿਸੇ ਨੇ ਡੱਕਿਆ ਨਹੀਂ। ਉਹ ਵੱਖਰੀ ਗੱਲ ਹੈ ਵੀ ਹਿਮਾਚਲ ਦੀ ਖੇਤੀਬਾੜੀ ਦੀ ਪਾਣੀ ਦੀ ਲੋੜ ਬਹੁਤ ਘੱਟ ਹੈ, ਕਿਉਂਕਿ ਪਹਾੜੀ ਇਲਾਕਾ ਹੋਣ ਕਰਕੇ ਇੱਕ ਤਾਂ ਬਹੁਤ ਲੰਮੇ ਚੌੜੇ ਉਹਨਾਂ ਕੋਲੇ ਇਹ ਕਹਿ ਲਓ ਵੀ ਇਸ ਕਿਸਮ ਦੀ ਜ਼ਰੂਰਤ ਨਹੀਂ, ਦੂਜਾ ਮੀਂਹ ਜ਼ਿਆਦਾ ਪੈਣ ਕਰਕੇ ਉਹਨਾਂ ਦੀ ਖੇਤੀ ਦਰਿਆਈ ਪਾਣੀਆਂ ਤੇ ਨਿਰਭਰ ਨਹੀਂ ਹੈ।
ਜੀ ਜੀ
ਸਾਡੀ ਖੇਤੀ ਦਰਿਆਈ ਪਾਣੀਆਂ ਤੇ ਨਿਰਭਰ ਹੈ, ਪਰ ਸਾਡੇ ਨਾਲ ਜਿਹੜਾ ਇੱਕ ਕਿਸਮ ਦਾ ਧੱਕਾ ਕੀਤਾ ਕੇਂਦਰ ਸਰਕਾਰ ਨੇ, ਇਹ ਹੈ ਕਿ ਹਰਿਆਣੇ ਨਾਲ ਅਸੀਂ ਸਤਲੁਜ ਦੇ ਪਾਣੀ ਤੇ ਕਦੇ ਵਿਵਾਦ ਨਹੀਂ ਉਠਾਇਆ, ਕਿਉਂਕਿ ਹਰਿਆਣਾ ਪੰਜਾਬ ਦਾ ਹਿੱਸਾ ਸੀ ਤੇ ਵੰਡ ਹੋਣ ਤੋਂ ਪਹਿਲਾਂ ਜਿਹੜਾ ਪਾਣੀ ਹਰਿਆਣੇ ਨੂੰ ਜਾਂਦਾ ਸੀ ਭਾਖੜਾ ਨਹਿਰ ਦੇ ਜ਼ਰੀਏ ਸਤਲੁਜ ਦਾ, ਅਸੀਂ ਮੰਨਦੇ ਹਾਂ ਕਿ ਕੁਦਰਤੀ ਵਰਤੋਂ ਦੇ ਆਧਾਰ ਤੇ ਉਹ ਸਾਡਾ ਹਿੱਸਾ ਹੋਣ ਕਰਕੇ ਉਹਨਾਂ ਦਾ ਹੱਕ ਹੈ ਉਸ ਪਾਣੀ ਤੇ ਪਰ ਹਰਿਆਣਾ ਤੇ ਪੰਜਾਬ ਦੋਨੇ ਜਿੰਨਾ ਪਾਣੀ ਵਰਤ ਰਹੇ ਨੇ, ਉਹ ਦੋਨਾਂ ਦੇ ਕੁੱਲ ਜੋੜ ਨਾਲੋਂ ਵੱਧ ਪਾਣੀ ਇਕੱਲਾ ਰਾਜਸਥਾਨ ਨੂੰ ਦਿੱਤਾ ਗਿਆ ਜਿਹੜਾ ਜਾਣੀ ਕੋਈ ਰਿਐਲਿਟੀ ਨਹੀਂ ਦਿੰਦਾ।
ਜੀ। ਜੀ,
ਇਸ ਗੱਲ ਨਾਲ ਅਸੀਂ ਸਹਿਮਤ ਹਾਂ ਕਿ ਰਾਜਸਥਾਨ ਇੱਕ ਦੇਖਣ 'ਚ ਲੱਗਦਾ ਵੀ ਮਾਰੂ ਪ੍ਰਦੇਸ਼ ਹੈ, ਪਰ ਉਹ ਬੜਾ ਇਨਰਿਚ ਸਟੇਟ ਹੈ india ਦੀ ਬੜਾ ਕੁਛ ਆ ਉੱਥੇ ਨਿਕਲਦਾ।
ਜੀ,
ਉਹ ਪਾਣੀ ਦੀ ਰਿਐਲਿਟੀ ਦੇਵੇ, ਉਹਦੇ ਚੋਂ ਹਿਮਾਚਲ ਦਾ ਵੀ ਬਣਦਾ ਹਿੱਸਾ ਮਿਲੇ, ਸਾਨੂੰ ਕੋਈ ਇਤਰਾਜ਼ ਨਹੀਂ। ਬਿਜਲੀ ਚੋਂ ਹਿਮਾਚਲ ਨੂੰ ਹਿੱਸਾ ਮਿਲ ਰਿਹਾ ਹੈ, ਪੰਜਾਬ ਨੂੰ ਕੋਈ ਹਿੱਸਾ ਨਹੀਂ ਮਿਲ ਰਿਹਾ, ਨਾ ਉਹਦੇ ਹਿੱਸੇ ਦਾ ਪਾਣੀ ਤੇ ਨਾ ਉਹਦੀ ਕੋਈ ਰਿਐਲਿਟੀ।
ਨਾ ਸਰ, ਮੈਂ ਇਸੇ ਮਸਲੇ ਤੇ ਆਉਣਾ ਚਾਹੁੰਦਾ ਸੀਗਾ ਕਿ ਜੇ ਹਿਮਾਚਲ ਇਸ ਵੇਲੇ ਰਾਇਲਟੀ ਮੰਗ ਰਿਹਾ ਹੈ ਤੇ ਫਿਰ ਪੰਜਾਬ ਨਾਲ ਧੱਕਾ ਕਿਉਂ? ਪੰਜਾਬ ਨੂੰ ਵੀ ਤਾਂ ਇੱਥੇ ਮੰਗ ਉਠਾਉਣੀ ਚਾਹੀਦੀ ਨਾ, ਪੰਜਾਬ ਦੇ ਮੁੱਖ ਮੰਤਰੀ ਨੂੰ ਵਾਰ-ਵਾਰ ਇਸ ਗੱਲ ਤੇ ਜ਼ੋਰ ਦੇਣਾ ਚਾਹੀਦਾ ਹੈ। ਜਿਸ ਤਰੀਕੇ ਨਾਲ ਅਸੀਂ ਪਿਛਲੇ ਦਿਨਾਂ ਦੇ ਵਿੱਚ ਫੇਰ ਕਰਜ਼ਾ ਚੱਕਿਆ ਸੀ, ਲਗਾਤਾਰ ਕਰਜ਼ਾ ਚੱਕ ਕੇ ਆਪਣੀਆਂ ਸਰਕਾਰੀ ਜਾਇਦਾਦਾਂ ਨੂੰ ਜਿਹੜਾ ਉਹ ਛਿੱਕੇ ਟੰਗ ਕੇ ਜਾਂ ਦਾਅ ਤੇ ਲਾ ਕੇ ਅਸੀਂ ਕਰਜ਼ਾ ਚੱਕ ਰਹੇ ਹਾਂ, ਤਾਂ ਸਾਨੂੰ ਚਾਹੀਦਾ ਨਹੀਂ ਵੀ ਇੱਥੇ ਵਾਰ-ਵਾਰ ਅਸੀਂ ਇੱਕੋ ਮੰਗ ਉਠਾਈਏ ਤੇ ਅੱਜ ਨਹੀਂ ਤੇ ਕੱਲ੍ਹ ਕੇਂਦਰ ਨੂੰ ਸੁਣਨੀ ਪਊਗੀ ਕਿ ਰਾਇਲਟੀ ਬਣਦੀ ਹੈ ਸਾਡੀ, ਅਸੀਂ ਜਿਹੜਾ ਰਾਜਸਥਾਨ ਨੂੰ ਪਾਣੀ ਦੇ ਰਹੇ ਹਾਂ, ਅਸੀਂ ਜਿਹੜਾ ਹਰਿਆਣੇ ਨੂੰ ਪਾਣੀ ਦੇ ਰਹੇ ਹਾਂ, ਜਿਸ ਹਿਸਾਬ ਨਾਲ ਵੰਡ ਹੋਈ ਹੈ ਉਸ ਹਿਸਾਬ ਨਾਲ ਠੀਕ ਹੈ ਪਾਣੀ ਜਾਂਦਾ ਜਾਵੇ, ਪਰ ਜਿਹੜਾ ਉਸ ਤੋਂ ਜ਼ਿਆਦਾ ਜਾ ਰਿਹਾ ਉਹਦੀ ਰਾਇਲਟੀ ਤਾਂ ਹੋਣੀ ਚਾਹੀਦੀ ਹੈ ਘੱਟੋ ਘੱਟ।
ਨਹੀਂ, ਦੇਖੋ, ਹਰਿਆਣੇ ਨੂੰ ਜਿਹੜਾ ਜਾਂਦਾ ਉਹ ਠੀਕ ਹੈ, ਰਾਜਸਥਾਨ ਦਾ ਕੋਈ ਰਾਈਟ ਨਹੀਂ ਪੰਜਾਬ ਦੇ ਪਾਣੀ ਕਿਉਂਕਿ ਪੰਜਾਬ ਦੇ ਇਹ ਤਿੰਨੇ ਦਰਿਆ ਕਿਤੇ ਟੱਚ ਵੀ ਨਹੀਂ ਕਰਦੇ ਰਾਜਸਥਾਨ ਨੂੰ।
ਜੀ,
ਉਹਨੂੰ ਪਾਣੀ ਦੇ ਦਿੱਤਾ ਗਿਆ। ਤੇ ਇਹ ਤੁਹਾਡੇ ਵੀ ਇਹਦੇ 'ਚ ਹੋਣਾ ਜਾਣਕਾਰੀ 'ਚ ਕਿ ਜਦੋਂ ਮਹਾਰਾਜਾ ਗੰਗਾ ਸਿੰਘ ਨੇ ਗੰਗ ਕਨਾਲ ਕੱਢਣ ਦਾ ਇੱਕ ਮੰਗ ਰੱਖੀ ਸੀ ਜਿਹੜੀ ਵਗਦੀ ਹੈ, ਤਾਂ ਅੰਗਰੇਜ਼ ਗਵਰਨਰ ਨੇ ਵੀ ਪੰਜਾਬ ਦੇ ਨੇ ਕਿਹਾ ਸੀ ਕਿ ਪਾਣੀ ਤੁਸੀਂ ਲੈ ਸਕਦੇ ਹੋ, ਉਹਨੂੰ ਰਿਐਲਿਟੀ ਪੇ ਕਰੋ ਇਹਦੀ, ਨਹਿਰ ਵੀ ਆਪਣੇ ਖਰਚੇ ਤੇ ਬਣਾਓਗੇ ਤੇ ਰਿਐਲਿਟੀ ਵੀ ਦਿਓਗੇ। ਉਹ ਰਿਐਲਿਟੀ ਪੰਜਾਬ ਸਰਕਾਰ ਨੂੰ ਗੰਗ ਕਨਾਲ ਦੀ 1948 ਤੱਕ ਮਿਲਦੀ ਰਹੀ।
ਮਿਲਦੀ ਰਹੀ ਹੈ ਜੀ, ਬਿਲਕੁਲ।
ਹਾਂ, ਉਸ ਤੋਂ ਬਾਅਦ ਜਾਣੀ ਮਤਲਬ ਇਹ ਸੀ ਜਿਹੜਾ 56 ਚ ਸਮਝੌਤਾ ਹੋਇਆ, ਇੱਕ ਸੈਕਟਰੀ ਪੱਧਰ ਦੀ ਮੀਟਿੰਗ 'ਚ ਵੰਡ ਕਰਤੀ ਪਾਣੀ ਦੀ। ਉਹਦੇ 'ਚ ਇੱਕ ਕਲਾਜ਼ ਸੀ ਕਿ ਪਾਣੀਆਂ ਦੀ ਰਿਐਲਿਟੀ ਦਾ ਫੈਸਲਾ ਅਗਲੀਆਂ ਮੀਟਿੰਗਾਂ 'ਚ ਕੀਤਾ ਜਾਊਗਾ। ਪਰ 56 ਤੋਂ ਤੁਸੀਂ ਦੇਖ ਲਓ ਕਿੰਨੇ ਸਾਲ ਲੰਘ ਗਏ, ਉਹ ਅਗਲੀ ਮੀਟਿੰਗ ਕਦੇ ਨਹੀਂ ਹੋਈ ਜਿਹਦੇ 'ਚ ਸਾਨੂੰ ਰਿਐਲਿਟੀ ਮਿਲਦੀ।
ਬਿਲਕੁਲ, ਰਾਇਲਟੀ ਦਾ ਜ਼ਿਕਰ ਵੀ ਹੋਇਆ ਸੀ, ਨਾਲ ਇਹ ਵੀ ਜ਼ਿਕਰ ਹੋਇਆ ਸੀਗਾ ਕਿ ਪਾਣੀ ਦਾ ਮੁਲਾਂਕਣ ਵੀ ਹੋਊਗਾ ਸਮੇਂ-ਸਮੇਂ ਤੇ। ਮੈਨੂੰ ਲੱਗਦਾ ਕਿ
ਹਾਂਜੀ ਹਾਂ, ਪਾਣੀ ਦਾ ਮੁਲਾਂਕਣ ਹੋਣਾ ਜ਼ਰੂਰੀ ਹੈ ਕਿਉਂਕਿ ਪਾਣੀ ਦੀ ਮਿਕਦਾਰ ਸੇਮ ਨਹੀਂ ਰਹਿੰਦੀ। ਕਿਸੇ ਖਾਸ ਹਾਲਤਾਂ 'ਚ ਜੇ ਮੌਸਮ ਬਦਲੇ ਉਹ ਵੱਧ ਵੀ ਸਕਦਾ, ਪਰ ਆਮ ਤੌਰ ਤੇ ਸਾਡੇ ਦਰਿਆਵਾਂ 'ਚ ਪਾਣੀ ਘਟਿਆ ਜਿਹਦੇ ਕਰਕੇ ਜਿਹੜੀ ਹਰ 10 ਸਾਲ ਬਾਅਦ ਇਵੈਲੂਏਸ਼ਨ ਕਰਨੀ ਕਿ ਹੁਣ ਪਾਣੀ ਦੀ ਕਿੰਨੀ ਮਿਕਦਾਰ ਹੈ, ਮਤਲਬ ਮੌਜੂਦ ਹੈ, ਸਾਨੂੰ ਮਿਲ ਰਹੀ ਹੈ ਉਸੇ ਦੇ ਮੁਤਾਬਕ ਹੀ ਵੰਡ ਹੋਣੀ ਹੈ।
ਘਟਿਆ ਜੀ,
ਪਰ ਉਹ ਕਹਿੰਦੇ ਨੇ ਪੰਜਾਬ, ਜਿਵੇਂ ਇੱਕ ਪੰਜਾਬੀ ਦੀ ਕਹਾਵਤ ਹੈ ਵੀ ਤੇਰੀ ਮੱਝ ਮਿਲੇ ਨਾ ਮਿਲੇ ਸਾਡੇ ਦੋ ਥਣ ਚੋਦੀ। ਤਾਂ ਹੁਣ ਉਹ ਕਹਿੰਦੇ ਸਾਨੂੰ ਸਾਡਾ ਪਾਣੀ ਪੂਰਾ ਦਿਓ, ਪੰਜਾਬ ਲਈ ਬਚੇ ਨਾ ਬਚੇ। ਇਹ ਧੱਕਾ ਹੈ। ਤੇ ਮੈਂ ਤੁਹਾਡੇ ਜਣੀ ਮਤਲਬ ਇਹ ਕਹਿ ਲਓ ਧਿਆਨ 'ਚ ਗੱਲ ਲਿਆਉਣਾ ਚਾਹੁੰਦਾ ਕਿ ਅਸੀਂ ਲਗਭਗ 12 ਸਾਲ ਪਹਿਲਾਂ ਇੱਕ ਪਟੀਸ਼ਨ ਹਾਈ ਕੋਰਟ 'ਚ ਪਾਈ ਸੀ। 15 ਕੁ ਪਟੀਸ਼ਨਰ ਸੀ ਅਸੀਂ, ਮੈਂ ਵੀ ਪਟੀਸ਼ਨਰ ਸੀ ਉਹਦੇ 'ਚ ਡਾਕਟਰ ਧਰਮਵੀਰ ਗਾਂਧੀ ਵੀ ਸੀ ਤੇ ਜਸਟਿਸ ਅਜੀਤ ਸਿੰਘ ਬੈਂਸ, ਉਹਨਾਂ ਨੂੰ ਅਸੀਂ ਜਣੀ ਉਹਨੂੰ ਮਤਲਬ ਉਹਦਾ ਮੁਖੀ ਬਣਾਇਆ ਸੀ ਕਿ ਸਾਨੂੰ ਰਾਜਸਥਾਨ ਤੋਂ ਰਿਐਲਿਟੀ ਦਵਾਈ ਜਾਵੇ। ਤੇ ਉਸ ਵੇਲੇ ਬਹੁਤ ਮਿਹਨਤ ਨਾਲ ਅਸੀਂ ਡੇਟਾ ਇਕੱਠਾ ਕਰਕੇ ਇਹ ਕੀਤਾ ਸੀ ਕਿ ਜੇ 1 ਪੈਸਾ ਪਰ ਲੀਟਰ ਪਾਣੀ ਦਾ ਜਣੀ ਮਤਲਬ ਰੇਟ ਮਿੱਥਿਆ ਜਾਵੇ ਤੇ ਉਦੋਂ ਸਾਡਾ 18 ਲੱਖ ਕਰੋੜ ਰੁਪਇਆ ਰਾਜਸਥਾਨ ਵੱਲ ਨਿਕਲਦਾ ਸੀ ਹੁਣ ਲਾਜ਼ਮੀ ਹੈ ਵੀ ਉਹ ਹੋਰ ਵੱਧ ਗਿਆ ਬਹੁਤ ਜ਼ਿਆਦਾ, ਪਹਿਲਾਂ ਨਾਲੋਂ ਨੀਅਰ ਅਬਾਊਟ ਦੁੱਗਣਾ ਹੋ ਗਿਆ ਹੁਣ ਇੰਨੇ ਸਾਲਾਂ 'ਚ। ਤੇ ਪਰ ਉਹ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਕਹਿ ਕੇ ਵੀ ਇਹ ਮਾਮਲਾ ਪਾਣੀਆਂ ਦੀ ਵੰਡ ਦਾ ਸੁਪਰੀਮ ਕੋਰਟ 'ਚ ਪੈਂਡਿੰਗ ਹੈ, ਸਾਡੀ ਰਿਟ ਨੂੰ ਜਣੀ ਮਤਲਬ ਉਹ ਮੰਨ ਲਓ ਕਹਿਤਾ ਵੀ ਉਹਦੇ ਨਾਲ ਹੀ ਇਹਨੂੰ ਕਲੱਬ ਕਰਕੇ ਸੁਣਿਆ ਜਾਵੇ, ਅਸੀਂ ਇਹਦੇ ਤੇ ਕੋਈ ਡਿਸੀਜਨ ਨਹੀਂ ਦੇ ਸਕਦੇ ਪਰ ਇਹ ਪੰਜਾਬ ਦੀ ਸਰਕਾਰ ਨੂੰ ਚਾਹੀਦਾ ਹੈ, ਅਸੀਂ ਮੰਗ ਵੀ ਕਰਦੇ ਰਹੇ ਹਾਂ ਕਿ ਪੰਜਾਬ ਦੀ ਸਰਕਾਰ ਬਕਾਇਦਾ ਡਿਮਾਂਡ ਕਰੇ ਤੇ ਬਿੱਲ ਬਣਾ ਕੇ ਭੇਜੇ, ਉਹਨੂੰ ਜਣੀ ਮਤਲਬ ਗਾਹਾਂ ਨੂੰ ਪਲੀਟ ਕਰੇ ਵੀ ਸਾਨੂੰ ਇਹ ਪਾਣੀ ਦੀ ਰਿਐਲਿਟੀ ਕਿਉਂ ਨਹੀਂ ਮਿਲਦੀ, ਸਾਨੂੰ ਕਿਸ਼ਤਾਂ 'ਚ ਵੀ ਰਿਐਲਿਟੀ ਮਿਲੇ। ਤੇ ਪੰਜਾਬ ਜਿਹੜਾ 4.25 ਲੱਖ ਕਰੋੜ ਦਾ ਕਰਜ਼ਈ ਹੋ ਗਿਆ, ਜਿਹਦੇ ਬਜਟ ਤੋਂ ਲਗਭਗ ਦੁੱਗਣਾ ਉਹਦੇ ਸਿਰ ਕਰਜ਼ਾ ਹੈ, ਉਹਨੂੰ ਕਿਸ਼ਤਾਂ 'ਚ ਵੀ ਪੈਸੇ ਮਿਲਣ ਤੇ ਅਸੀਂ ਜਣੀ ਆਪਣੇ ਪੈਰਾਂ ਸਿਰ ਹੋ ਸਕਦੇ ਹਾਂ, ਕਿਉਂਕਿ ਪਾਣੀ ਸਾਡਾ ਬਾਹਰ ਜਾਂਦਾ ਹੈ 24 ਲੱਖ ਟਿਊਬਵੈਲ ਸਾਡੇ ਚੱਲੀ ਜਾਂਦਾ ਹੈ, ਬਿਜਲੀ ਸਰਕਾਰ ਨੇ ਮੁਫਤ ਕਰਤੀ ਜਿਹਦੀ ਲਗਭਗ 12,000 ਕਰੋੜ ਆਏ ਸਾਲ ਸਰਕਾਰ ਪੇ ਕਰ ਰਹੀ ਹੈ ਸਬਸਿਡੀ। ਤੇ ਪੰਜਾਬ ਦਾ ਜਣੀ ਮਤਲਬ ਇਹ ਕਰੋ ਵੀ ਭਾਂਡਾ ਜਾਂ ਪੀਪਾ ਖਾਲੀ ਖੜਕ ਰਿਹਾ, ਪੈਸਾ ਪੂਸਾ ਹੈ ਨਹੀਂ, ਜਿਹਦੇ ਕਰਕੇ ਭਗਵੰਤ ਮਾਨ ਦੀ ਸਰਕਾਰ ਨੂੰ ਇਹ ਜਿਹੜੀ ਪਾਣੀ ਦੀ ਰੋਇਲਟੀ ਦਿੱਲੀ ਤੋਂ ਰਾਜਸਥਾਨ ਤੋਂ ਬਕਾਇਦਾ ਮੰਗਣੀ ਚਾਹੀਦੀ ਹੈ। ਪਰ ਇਹਨਾਂ ਨੇ ਹੁਣ ਤੱਕ 3.25 ਸਾਲ ਤੋਂ ਵੱਧ ਸਮਾਂ ਲੰਘਾ ਲਿਆ, ਇਹਨਾਂ ਨੇ ਇਸ ਮਾਮਲੇ ਦੇ ਉੱਤੇ ਕੁਝ ਵੀ ਨਹੀਂ ਕੀਤਾ।
ਬਿਲਕੁਲ ਨੱਥ ਸਾਹਿਬ, ਮੈਂ ਇਹੀ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਜੇ ਹਿਮਾਚਲ ਦੇ ਮੁੱਖ ਮੰਤਰੀ ਆਪਣਾ ਫਰਜ਼ ਸਮਝਦੇ ਹੋਏ, ਆਪਣੇ ਲੋਕਾਂ ਦੀ ਜ਼ਿੰਮੇਵਾਰੀ ਸਮਝਦੇ ਹੋਏ ਬਾਰ-ਬਾਰ ਮੰਗ ਉਠਾ ਰਹੇ ਨੇ, ਪਹਿਲਾਂ ਵੀ ਉਹਨਾਂ ਨੇ ਮੰਗ ਉਠਾਈ, ਹੁਣ ਫਿਰ ਉਠਾ ਰਹੇ ਨੇ, ਤੇ ਸਾਡੇ ਮੁੱਖ ਮੰਤਰੀ ਬਸ ਬਿਆਨ ਦੇਣ ਜੋਗੇ ਨੇ ਜਾਂ ਫਿਰ ਅਧਿਕਾਰਕ ਤੌਰ ਤੇ ਵੀ ਮੰਗ ਰੱਖਣੀ ਚਾਹੀਦੀ ਹੈ ਉਹਨਾਂ ਨੂੰ? ਕਿਉਂਕਿ ਬੜੀ ਜ਼ਰੂਰੀ ਚੀਜ਼ ਹੈ ਜਿਸ ਤਰੀਕੇ ਨਾਲ ਆਪਾਂ ਜ਼ਿਕਰ ਵੀ ਕਰ ਰਹੇ, ਮੈਂ ਕਿਉਂਕਿ ਅੰਕੜੇ ਖੰਗਾਲ ਰਿਹਾ ਸੀਗਾ, ਸਾਡੀਆਂ ਜਿੰਨੇ ਜਿਹੜੇ ਵੀ ਪਾਣੀ ਦੇ ਸੋਮੇ ਨੇ, ਖਾਸ ਕਰਕੇ ਅਸੀਂ ਭਾਵੇਂ ਚਾਹੇ ਸਤਲੁਜ ਜਿਹੜੀ ਦੀ ਨਹਿਰ ਆਪਣੀ ਨਦੀ ਹੈਗੀ ਆ ਉਹਦਾ ਜ਼ਿਕਰ ਕਰ ਲਈਏ, ਚਾਹੇ ਰਣਜੀਤ ਸਾਗਰ ਵਾਲੀ ਡੈਮ ਦਾ ਜ਼ਿਕਰ ਕਰ ਲਈਏ, ਚਾਹੇ ਭਾਖੜਾ ਬਿਆਸ ਦਾ ਜ਼ਿਕਰ ਕਰ ਲਈਏ, ਹਰੇਕ ਥਾਂ ਤੇ ਪਾਣੀ ਘਟਿਆ ਪਹਿਲਾਂ ਨਾਲੋਂ। ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਨਜ਼ਰ ਆ ਰਹੀਆਂ ਚੀਜ਼ਾਂ ਕਿ ਉਹ ਇਸ ਮੁਤੱਲਕ ਵੀ ਅੱਗੇ ਕੇਂਦਰ ਤੱਕ ਗੱਲ ਕਰਨ ਜਾਂ ਸੁਪਰੀਮ ਕੋਰਟ ਤੱਕ ਆਮ ਲੋਕ ਪਟੀਸ਼ਨ ਪਾ ਰਹੇ ਨੇ ਤੇ ਸਰਕਾਰ ਆਪਣੇ ਤੌਰ ਤੇ ਉਸ ਮਸਲੇ ਨੂੰ ਅੱਗੇ ਲਿਜਾਵੇ?
ਬਿਲਕੁਲ ਜੀ, ਮੈਂ 32 ਸਾਲ ਪੰਜਾਬ ਇਰੀਗੇਸ਼ਨ ਮਹਿਕਮੇ ਦੇ ਵਿੱਚ ਐਜ਼ ਇੰਜੀਨੀਅਰ ਨੌਕਰੀ ਕੀਤੀ ਹੈ। ਇਹਨਾਂ ਗੱਲਾਂ ਨਾਲ ਅਸੀਂ ਬੜੇ ਨੇੜਿਓਂ ਮੈਂ ਤਾਂ ਜੁੜਿਆ ਰਿਹਾ ਪਰ ਮੈਨੂੰ ਕਦੇ, ਜੇ ਤੁਸੀਂ ਬੁਰਾ ਨਾ ਮੰਨੋ ਤਾਂ ਕਹਿਣਾ ਪਊਗਾ ਕਿ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਦੀ ਬਜਾਏ, ਰੀਅਲ ਮੁੱਖ ਮੰਤਰੀ ਦੀ ਬਜਾਏ, ਇਹ ਲੱਗਦਾ ਜਿਵੇਂ ਰਾਮਲੀਲਾ 'ਚ ਰੋਲ ਕਰ ਰਹੇ ਹੁੰਦੇ ਨੇ ਮੁੱਖ ਮੰਤਰੀ ਦਾ। ਉਹ ਕੋਈ ਵੀ ਠੋਸ ਇਸ ਕਿਸਮ ਦਾ ਸਟੈਂਡ ਨਹੀਂ ਲੈਂਦੇ ਜਿਹਦੇ ਕਿਹਾ ਜਾਵੇ ਕਿ ਉਹ ਸੂਬੇ ਦੀ ਨੁਮਾਇੰਦਗੀ ਕਰਦੇ ਨੇ। ਉਹ ਇਸ਼ਤਿਹਾਰਾਂ ਤੇ ਡਿਪੈਂਡ ਨੇ, ਅਖਬਾਰਾਂ 'ਚ ਵੱਡੇ ਇਸ਼ਤਿਹਾਰ ਦੇ ਨੇ, ਥੋੜੀ ਡਰਾਮੇਬਾਜ਼ੀ ਟਾਈਪ ਦੀ ਸਿਆਸਤ, ਅਸੈਂਬਲੀ 'ਚ ਜਾਣੀ ਮਤਲਬ ਚੁਟਕਲੇਬਾਜ਼ੀ ਕਰ ਲਈ। ਇਹਨਾਂ ਗੱਲਾਂ ਨਾਲ ਕਦੇ ਕੋਈ ਮੁੱਖ ਮੰਤਰੀ ਆਪਦੀ ਸਟੇਟ ਦੀ ਨੁਮਾਇੰਦਗੀ ਨਹੀਂ ਕਰ ਸਕਦਾ, ਜਿਵੇਂ ਭਗਵੰਤ ਮਾਨ ਹੋਰੀ ਹੁਣ ਤੱਕ ਕਰ ਰਹੇ।
ਜੀ, ਵੈਸੇ ਅਧਿਕਾਰਿਕ ਤੌਰ ਤੇ ਜਿਹੜੀਆਂ ਚੀਜ਼ਾਂ ਕਰਨੀਆਂ ਹੁੰਦੀਆਂ ਉਹ ਵੱਖਰੀਆਂ ਹੁੰਦੀਆਂ ਨੇ। ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਲਗਾਤਾਰਤਾ ਦੇ ਵਿੱਚ ਜੇ ਹੁਣ ਹਿਮਾਚਲ ਵਾਲੇ ਪਾਸਿਓਂ ਚੀਜ਼ਾਂ ਹੋ ਰਹੀਆਂ, ਪਹਿਲਾਂ ਹਰਿਆਣੇ ਵਾਲੇ ਪਾਸੇ ਵੀ ਹੋਈਆਂ, ਕਿਉਂਕਿ ਉਹ ਵੀ ਕਹਿੰਦੇ ਕਿ ਸਾਡਾ ਪਾਣੀ ਤੇ ਹੱਕ ਹੈਗਾ, ਉਹ ਵੀ ਅਧਿਕਾਰਕ ਤੌਰ ਤੇ ਲੜਾਈ ਲੜਦੇ ਨਜ਼ਰ ਆਏ, ਪਰ ਪੰਜਾਬ ਉਸ ਤਰੀਕੇ ਨਾਲ ਲੜਦਾ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਚਿੰਤਾ ਦੀ ਗੱਲ ਹੈ। ਨਾਥ ਸਾਹਿਬ, ਇੱਥੇ ਹੁਣ ਥੋੜ੍ਹਾ ਜਿਹਾ ਆਪਾਂ ਮੌਜੂਦਾ ਸਥਿਤੀ ਦੇ ਨਾਲ ਨਾਲ ਇਹ ਵੀ ਚੀਜ਼ ਸਮਝੀਏ ਕਿ ਆਖਰਕਾਰ ਇਹ ਰੇੜਕਾ ਬਣਾ ਕੇ ਜਾਣਬੁੱਝ ਕੇ ਰੱਖਿਆ ਗਿਆ ਜਾਂ ਇਹ ਹੱਲ ਹੋ ਸਕਦਾ ਤੁਹਾਡੇ ਹਿਸਾਬ ਦੇ ਨਾਲ? ਇਹ ਵੀ ਸਿਆਸੀ ਕਰਨ ਹੋ ਗਿਆ ਇਸ ਮਸਲੇ ਦਾ?
ਦੇਖੋ, ਹੱਲ ਹੋ ਸਕਦਾ, ਕੋਈ ਇਹ ਰੌਲਾ ਨਹੀਂ ਕਿ ਹੱਲ ਨਹੀਂ ਹੋ ਸਕਦਾ। ਪਰ ਜਿਹੜਾ ਜਾਣੀ ਮਤਲਬ ਮੈਨੂੰ ਲੱਗਦਾ ਵੀ ਕਿਸੇ ਲੈਵਲ ਤੇ ਕੇਂਦਰ 'ਚ ਕੋਈ ਵੀ ਸਰਕਾਰ ਰਹੀ ਹੋਵੇ, ਹੁਣ bjp ਹੈ, ਪਹਿਲਾਂ ਜ਼ਿਆਦਾ ਲੰਮਾ ਸਮਾਂ ਕਾਂਗਰਸ ਰਹੀ ਹੈ ਪੰਜਾਬ ਨੂੰ ਕਦੇ ਵੀ ਆਪਦੇ ਪੈਰਾਂ ਸਿਰ ਖੜਾ ਨਹੀਂ ਹੋਣ ਦਿੱਤਾ ਗਿਆ। ਸਾਡੇ ਡੈਮਾਂ ਦਾ ਕੰਟਰੋਲ, ਦੋਨੇ ਵੱਡੇ ਡੈਮਾਂ ਦਾ, ਭਾਖੜਾ ਦਾ ਵੀ, ਪੌਂਗ ਡੈਮ ਦਾ ਵੀ, ਉਹ BBMB ਦੇ ਰਾਹੀਂ ਕੇਂਦਰ ਨੇ ਆਪਦੇ ਹੱਥ 'ਚ ਰੱਖਿਆ ਜਾਣੀ ਉਹਦੇ ਤੇ ਵੀ ਸਾਡਾ ਕੰਟਰੋਲ ਨਹੀਂ। ਪਾਣੀਆਂ ਦੀ ਵੰਡ ਕਿਵੇਂ ਹੋਣੀ ਹੈ ਉਹਦੇ 'ਚ ਵੀ ਸਾਡੀ ਕੋਈ ਪੁੱਛਗਿੱਛ ਨਹੀਂ। ਜਿਹੜਾ ਜਾਣੀ ਪੰਜਾਬ ਪੁਨਰਗਠਨ ਐਕਟ ਹੈ, ਉਹਦੀਆਂ ਧਾਰਾਵਾਂ ਤੇ ਲਗਭਗ ਸ਼ੁਰੂ ਤੋਂ ਹੀ ਅਕਾਲੀ ਦਲ ਵੀ, ਭਾਰਤੀ ਕਿਸਾਨ ਯੂਨੀਅਨ ਵੀ, ਅਸੀਂ ਵੀ, ਜਿਹੜੇ ਮਤਲਬ ਮੰਨ ਲਓ ਲੈਫਟ ਦੇ ਲੋਕ ਵੀ ਆ, ਅਸੀਂ ਸਾਰੇ ਇਤਰਾਜ਼ ਕਰਦੇ ਰਹੇ ਹਾਂ ਕਿ ਉਹ ਪੰਜਾਬ ਵਿਰੋਧੀ ਧਾਰਾਵਾਂ ਨੇ ਸਰਕਾਰ ਨੂੰ ਸੂਬੇ ਦੇ ਵਿੱਚ ਆਮ ਰਾਏ ਬਣਾ ਕੇ ਸਾਂਝੀ।
ਉਹ ਸਰਬ ਪਾਰਟੀ ਮੀਟਿੰਗ ਹੋਵੇ, ਉਹ ਸਣੇ ਕਿਸਾਨ ਜਥੇਬੰਦੀਆਂ ਨੂੰ ਇਨਵੋਲਵ ਕਰਕੇ ਇਹਦੇ ਤੇ ਇੱਕ ਇਹੋ ਜਿਹਾ ਪੈਂਤੜਾ ਪੰਜਾਬ ਸਰਕਾਰ ਨੂੰ ਬਣਾਉਣਾ ਚਾਹੀਦਾ ਹੈ ਕਿ ਅਸੀਂ ਜਿਹੜੀ ਮਤਲਬ ਮੰਨ ਲਓ ਸਾਡੀ ਆਮ ਰਾਏ ਆ ਤੇ ਅਸੀਂ ਇਹਦੇ ਲਈ ਲੜਾਂਗੇ।
ਜੀ।
ਕਦੇ ਅਕਾਲੀ ਦਲ ਨੇ ਕਪੂਰੀ ਦਾ ਮੋਰਚਾ ਲਾਇਆ ਸੀ, ਪਰ ਸੈਂਟਰ ਸਰਕਾਰ ਨੇ ਇਵੇਂ ਡਿਵਰਟ ਕੀਤਾ ਕਿ ਉਹ ਬਾਅਦ ਚ ਧਰਮ ਯੁੱਧ ਦਾ ਮੋਰਚਾ ਬਣ ਕੇ 15 ਸਾਲ ਪੰਜਾਬ ਜਾਣੀ ਹੋਰ ਕਿਸਮ ਦੀ ਹਾਲਤ 'ਚ ਫਸ ਗਿਆ।
ਤੇ ਬਾਅਦ 'ਚ ਉਹਨੂੰ ਉਹ ਫਿਰ ਧਾਰਮਿਕ ਰੰਗਤ ਦੇ ਦਿੱਤੀ ਗਈ ਨਾ ਉਸ ਮੋਰਚੇ ਨੂੰ, ਜਿੱਥੇ ਵੱਧ
ਹਾਂਜੀ, ਉਹਨੂੰ ਧਾਰਮਿਕ ਰੰਗਤ ਦੇ ਦਿੱਤੀ ਗਈ। ਹਾਲਾਂਕਿ ਮੁੱਦਾ ਹੋਰ ਸੀ, ਫੈਡਰਲਿਜ਼ਮ ਦੇ ਮੁੱਦੇ ਸੀ ਜਿਹੜੇ ਮੁੱਢ 'ਚ ਉੱਠੇ ਸੀ।
ਬਿਲਕੁਲ, ਜਿਹੜੇ ਜਿਹੜੇ ਬੰਦੇ ਨੇ ਜੀ ਜੀ
ਹੁਣ ਵੀ ਸੰਭਵ ਹੈ, ਹੱਲ ਕਰਨਾ ਸੰਭਵ ਹੈ। ਜੇ ਇਮਾਨਦਾਰੀ ਨਾਲ ਦੇਖਿਆ ਜਾਵੇ ਤਾਂ ਦੁਨੀਆ ਦੀ ਕੋਈ ਇਹੋ ਜਿਹੀ ਸਮੱਸਿਆ ਨਹੀਂ ਜਿਹੜੀ ਟੇਬਲ ਤੇ ਬੈਠ ਕੇ ਅਸੂਲੀ ਤਰੀਕੇ ਨਾਲ ਹੱਲ ਨਾ ਹੋ ਸਕਦੀ ਹੋਵੇ।
ਹੱਲ ਨਹੀਂ ਹੋ ਸਕਦੀ।
ਪਰ ਜਿਹੜੇ ਸੌੜੇ ਸਵਾਰਥ ਨੇ, ਕਦੇ ਹਰਿਆਣੇ 'ਚ ਵੋਟਾਂ ਲੈਣੀਆਂ ਨੇ, ਕਦੇ ਜਾਣੀ ਮਤਲਬ ਮੰਨ ਲਓ ਰਾਜਸਥਾਨ ਨੂੰ ਖੁਸ਼ ਕਰਨਾ ਹੈ, ਤੇ ਪੰਜਾਬ ਨੂੰ ਹਰੇਕ ਮਾਮਲੇ 'ਚ ਰਗੜਾ ਲਾ ਦਿੱਤਾ ਜਾਂਦਾ ਹੈ।
ਜੀ।
ਸਾਡੀ ਨਾ ਸੁਣੀ ਜਾਂਦੀ ਹੈ। ਉਹ ਜੇ ਰਾਸ਼ਟਰਪਤੀ ਕੋਲੇ ਗਿਆ, ਪਾਣੀਆਂ ਦਾ ਬਿੱਲ ਜਿਹੜਾ ਅਮਰਿੰਦਰ ਸਰਕਾਰ ਵੇਲੇ ਇੱਕ ਪਾਸ ਕੀਤਾ ਸੀ, ਉਹ ਰਾਸ਼ਟਰਪਤੀ ਨੇ ਸੁਪਰੀਮ ਕੋਰਟ ਨੂੰ ਭੇਜਤਾ ਤੇ ਉਹ ਅੱਜ ਤੱਕ ਜਾਣੀ ਠੰਡੇ ਬਸਤੇ 'ਚ ਪਿਆ, ਉਹਦਾ ਵੀ ਕੁਝ ਨਹੀਂ ਬਣਿਆ।
ਜੀ।
ਜਿਹਦੇ ਕਰਕੇ ਪੰਜਾਬ ਨੂੰ ਆਪਦੇ ਸੁੱਖੂ ਤੋਂ ਪ੍ਰੇਰਣਾ ਲੈਂਦੇ ਹੋਏ ਪੰਜਾਬ ਸਰਕਾਰ ਨੂੰ ਵੀ ਦ੍ਰਿੜਤਾ ਨਾਲ ਆਪਦੇ ਮਤਲਬ ਕੇਸ ਦੀ ਪੈਰਵਾਈ, ਪੰਜਾਬ ਦੇ ਕੇਸ ਦੀ ਪੈਰਵਾਈ ਕਰਨੀ ਚਾਹੀਦੀ।
ਬਿਲਕੁਲ, ਜਦੋਂ ਵੀ ਮੈਨੂੰ ਲੱਗਦਾ ਕਿ ਗਵਾਂਢੀ ਸੂਬੇ ਕੋਈ ਮੰਗ ਉਠਾਉਂਦੇ ਨੇ ਤਾਂ ਨਾਲ ਦੀ ਨਾਲ ਮੁੱਖ ਮੰਤਰੀ ਪੰਜਾਬ ਦਾ ਵੀ ਉਸੇ ਪੱਧਰ ਤੇ ਸਟੇਟਮੈਂਟ ਆ ਜਾਣਾ ਚਾਹੀਦਾ ਹੈ ਕਿ ਭਾਈ ਸਾਡੀ ਵੀ ਰਾਇਲਟੀ ਬਾਕੀ ਹੈ, ਸਾਨੂੰ ਵੀ ਦੇ ਦਿੱਤੀ ਜਾਵੇ। ਘੱਟੋ ਘੱਟ ਅਧਿਕਾਰਕ ਤੌਰ ਤੇ ਇੱਕ ਜੰਗ ਤਾਂ ਆਪਣੇ ਵੱਲੋਂ ਚੱਲਦੀ ਰਹਿਣੀ ਚਾਹੀਦੀ ਹੈ। ਨੱਥ ਸਾਹਿਬ, ਕਿਉਂਕਿ ਤੁਸੀਂ ਲੰਮਾ ਸਮਾਂ ਉਸ ਵਿਭਾਗ ਦੇ ਵਿੱਚ ਬਿਤਾਇਆ ਹੈਗਾ ਜਿਹੜਾ ਸਿੱਧੇ ਤੌਰ ਤੇ ਇਸ ਸਾਰੀ ਸਮੱਸਿਆ ਦੇ ਨਾਲ ਜੁੜਿਆ ਹੋਇਆ, ਕਿ ਉਸ ਸਮੇਂ ਦੌਰਾਨ ਕਦੇ ਇਹ ਚਰਚਾ ਨਹੀਂ ਛਿੜੀ ਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਪਾਣੀਆਂ ਦੇ ਮਸਲੇ ਨੂੰ ਹੱਲ ਕਰਕੇ ਆਪਣੇ ਤੌਰ ਤੇ ਆਪਣੇ ਪ੍ਰਬੰਧ ਕਰ ਲਈਏ, ਪੱਕੇ ਪੈਰੀ ਹੋ ਜਾਈਏ, ਜਾਂ ਪੱਕੇ ਪੈਰੀ ਹੋਣ ਬਾਰੇ ਕਿਸੇ ਵੀ ਅਧਿਕਾਰੀ ਨੇ ਜਾਂ ਕਿਸੇ ਵੀ ਵੱਡੇ ਕੋਈ ਇਦਾਂ ਦਾ ਕੋਈ ਬੰਦਾ ਆਇਆ ਹੀ ਨਹੀਂ ਡਿਪਾਰਟਮੈਂਟ ਦੇ ਵਿੱਚ ਜਾਂ ਉਸ ਮਹਿਕਮੇ ਦੇ ਵਿੱਚ ਕਿ ਇਦਾਂ ਦੀ ਗੱਲ ਚੱਲ ਸਕੇ ਕਿ ਵੀ ਆਪਣੇ ਪੈਰਾਂ ਤੇ ਬੇਸ਼ੱਕ ਲੜਾਈ ਲੜੇ, ਕੋਈ ਹਰਿਆਣਾ ਲੜ ਰਿਹਾ ਨਾ ਲੜ ਰਿਹਾ ਹੋਵੇ, ਹਿਮਾਚਲ ਪੰਗਾ ਲੈ ਰਿਹਾ ਹੋਵੇ ਨਾ ਲੈ ਰਿਹਾ ਹੋਵੇ, ਆਪਣੇ ਪੱਧਰ ਤੇ ਕਦੇ ਨਹੀਂ ਕਿਸੇ ਨੇ ਚਰਚਾ ਕੀਤੀ ਵੀ ਅਸੀਂ ਇਹਦਾ ਕੋਈ ਪੱਕਾ ਹੱਲ ਕੱਢ ਲਈਏ?
ਦੇਖੋ, ਇੱਕ ਵੇਲਾ ਹੁੰਦਾ ਸੀ ਜਦੋਂ ਇੰਜੀਨੀਅਰ ਚਾਹੇ ਬਿਊਰੋਕਰੇਟ ਕਿਸੇ ਪਾਲਿਸੀ ਦੇ ਆਧਾਰ ਤੇ ਸੋਚਦੇ ਸੀ ਤੇ ਜਾਣੀ ਇਸ਼ੂ ਨੂੰ ਪ੍ਰਿੰਸੀਪਲੀ ਪੇਸ਼ ਕਰਦੇ ਸੀ, ਚਾਹੇ ਉਹ ਮਹਿੰਦਰ ਸਿੰਘ ਰੰਧਾਵਾ ਹੋਣ, ਚਾਹੇ ਜਾਣੀ ਇਸ ਕਿਸਮ ਦਾ।
ਜੀ।
ਸਾਡੇ ਇਰੀਗੇਸ਼ਨ ਦੇ ਵਿੱਚ ਵੀ ਇੱਕ ਚੀਫ ਇੰਜੀਨੀਅਰ ਸੀ ਮਰਹੂਮ ਪਾਲ ਸਿੰਘ ਢਿੱਲੋਂ, ਜਿਨ੍ਹਾਂ ਦੀ ਬੜੀ ਫੇਮਸ ਕਿਤਾਬ ਹੈ ਟੇਲ ਆਫ ਟੂ ਰਿਵਰਸ।
ਹੂੰ ਜੀ ਜੀ
ਉਸ ਤੋਂ ਬਾਅਦ ਮੈਂ ਨਹੀਂ ਦੇਖਿਆ ਕਿ ਇਰੀਗੇਸ਼ਨ ਦਾ ਕੋਈ ਅਫਸਰ ਇਸ ਪੱਧਰ ਤੇ ਪੇਸ਼ ਕਰਦਾ ਹੋਵੇ ਸਰਕਾਰ ਸਾਹਮਣੇ ਕੇਸ ਕਿ ਦੇਖੋ, ਸਾਡੇ ਇੰਟਰਸਟ ਆ ਨੇ, ਰਿਐਲਿਟੀ ਇਹ ਆ ਤੇ ਇਹਦੇ ਆਧਾਰ ਤੇ ਕੋਈ ਨੀਤੀ ਕੰਕਰੀਟ ਬਣੇ। ਦੇਖੋ, ਮੁੱਖ ਮੰਤਰੀ ਦੇ ਬਿਆਨ ਨਾਲ ਕੋਈ ਗੱਲ ਹੱਲ ਨਹੀਂ ਹੋਣੀ, ਬਿਆਨ ਤਾਂ ਭਗਵੰਤ ਮਾਨ ਸਾਹਿਬ ਦੇ ਦੇਣਗੇ। ਬਿਆਨ ਦੀ ਥਾਂ ਤੇ ਸਟੇਟ ਦੀ ਅਸੈਂਬਲੀ ਕੋਈ ਰੈਜ਼ੋਲੂਸ਼ਨ ਪਾਸ ਕਰਕੇ, ਕੋਈ ਮਤਲਬ ਬਕਾਇਦਾ ਬਿੱਲ ਬਣਾ ਕੇ ਉਹ ਭੇਜੇ, ਤਾਂ ਕਿ ਜਦੋਂ ਆਪਾਂ ਰਿਟਨ 'ਚ ਕੋਈ ਮਤਲਬ ਮੰਨ ਲਓ ਡਿਮਾਂਡ ਖੜੀ ਕਰ ਦਿੰਨੇ ਆ, ਉਹਦੇ ਤੇ ਯੈਸ ਔਰ ਨੋ ਡਿਬੇਟ ਕੋਈ ਕੰਕਰੀਟ ਹੁੰਦੀ ਹੈ। ਨਹੀਂ ਤਾਂ ਜਿਹਨੂੰ ਮਤਲਬ ਪੰਜਾਬੀ 'ਚ ਕਹਿੰਦੇ ਆ ਜਾਬਾਂ ਦਾ ਭੇੜ ਕਰੀ ਜਾਂਦੇ ਆ ਅਸੀਂ, ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਜੀ ਜੀ
ਸਾਨੂੰ ਠੋਸ ਕਾਰਵਾਈ ਕਰਨੀ ਚਾਹੀਦੀ ਹੈ ਇਸ ਸਵਾਲ ਦੇ ਉੱਤੇ।
ਜਿਸ ਤਰੀਕੇ ਨਾਲ ਕਹਿੰਦੇ ਨਹੀਂ ਹੁੰਦੇ ਕਿ ਅੰਗਰੇਜ਼ੀ ਦੇ ਵਿੱਚ ਵੀ ਇੱਕ ਕਹਾਵਤ ਆ ਕਿ ਪੁਸ਼ਿੰਗ ਦਾ ਵਾਲ, ਜਾਂ ਕੰਧ ਨੂੰ ਧੱਕਾ ਮਾਰੀ ਜਾਓ, ਕੰਧ ਤਾਂ ਆਪਣੇ ਥਾਂ ਤੇ ਖੜੀ ਰਹਿਣੀ ਤੇ ਜ਼ੋਰ ਵਾਧੂ ਦਾ ਖਰਾਬ ਹੋਣਾ। ਇਸ ਵੇਲੇ ਮੈਨੂੰ ਲੱਗਦਾ ਕਿ ਉਹ ਚੀਜ਼ ਜ਼ਿਆਦਾ ਹੋ ਰਹੀ ਹੈ, ਕੋਈ ਸਾਰਥਕ ਕੰਮ ਨਹੀਂ ਹੋ ਰਿਹਾ। ਨਾਥ ਸਾਹਿਬ, ਜਿਵੇਂ ਅਸੀਂ ਦੇਖ ਰਹੇ ਹਾਂ ਲਗਾਤਾਰ ਕਿ ਇਹ ਰੇੜਕਾ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀ, ਫਿਰ ਚਾਹੇ 10 ਸਾਲ ਅਕਾਲੀਆਂ ਨੇ ਰਾਜ ਕੀਤਾ, ਫਿਰ 5 ਸਾਲ ਕਾਂਗਰਸ ਦੀ ਸਰਕਾਰ ਆਈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਕੀ ਇਹਦੇ ਪਿੱਛੇ ਕੇਂਦਰ ਦੀ ਘੁੰਡੀ ਹੈਗੀ ਹੈ? ਕਿਉਂਕਿ ਇੱਕ ਚਰਚਾ ਇਹ ਵੀ ਰਹਿੰਦੀ ਹੈ ਕਿ ਜਦੋਂ ਵੀ ਕੋਈ ਵੀ ਦੇਸ਼ ਹੋਵੇ, ਉਹਨੇ ਆਪਣੇ ਜਿਹੜਾ ਫੂਡ ਬਾਉਲ ਹੁੰਦਾ ਉਹਨੂੰ ਬਚਾ ਕੇ ਰੱਖਣਾ ਹੁੰਦਾ, ਉਹਨੂੰ ਪ੍ਰੋਕਿਉਰ ਕਰਨਾ ਹੁੰਦਾ, ਕਿਉਂਕਿ ਉੱਥੋਂ ਉਹਨੇ ਪੂਰੇ ਦੇਸ਼ ਦਾ ਢਿੱਡ ਭਰਨਾ ਹੈਗਾ। ਅਸੀਂ ਵੱਖ-ਵੱਖ ਮੁਲਕਾਂ ਦੀ ਗੱਲ ਕਰਦੇ ਹਾਂ, ਅਸੀਂ ਹੋਰ ਥਾਵਾਂ ਦੀ ਵੀ ਗੱਲ ਕਰਦੇ ਹਾਂ, ਉੱਥੇ ਇਹ ਜ਼ਿਕਰ ਆਉਂਦਾ ਕਿ ਜਿੱਥੋਂ ਉਹਨਾਂ ਨੂੰ ਪਤਾ ਕਿ ਸਾਡੇ ਆਹ ਵਾਲੀ ਉਪਜਾਊ ਧਰਤੀ ਹੈ, ਉਹਨੂੰ ਬੜਾ ਪ੍ਰੋਕਿਉਰ ਕਰਕੇ ਰੱਖਦੇ, ਉਹਨੂੰ ਪ੍ਰਫੁੱਲਿਤ ਕਰਕੇ ਰੱਖਦੇ ਆ। ਪਰ ਇੱਥੇ ਇਹ ਪੰਜਾਬ ਤੋਂ, ਹਰਿਆਣੇ ਤੋਂ ਸਾਨੂੰ ਪਤਾ ਕਿ ਅਸੀਂ ਇੰਨਾ ਵੱਡੇ ਪੱਧਰ ਤੇ ਅਨਾਜ ਪੈਦਾ ਕਰਨਾ ਹੈਗਾ, ਤੇ ਉਸ ਧੜੇ ਨੂੰ, ਉਸ ਇਲਾਕੇ ਨੂੰ ਇੱਦਾਂ ਲੜਾ ਕੇ ਰੱਖਣ ਦੀ ਕੀ ਕਾਰਨ ਹੈਗੇ? ਕੀ ਲੱਗਦਾ, ਕੀ ਮਨਸ਼ਾ ਨਜ਼ਰ ਆਉਂਦੀ ਤੁਹਾਨੂੰ?
ਦੇਖੋ, ਇਹਦੇ 'ਚ ਇੱਕ ਤਾਂ ਗੱਲ ਇਹ ਹੈ ਕਿ ਪੰਜਾਬ ਹਮੇਸ਼ਾ ਕੇਂਦਰ 'ਚ ਕੋਈ ਪਾਰਟੀ ਰਾਜ ਕਰੇ, ਆਮ ਤੌਰ ਤੇ ਉਹਦੀਆਂ ਅੱਖਾਂ 'ਚ ਰੜਕਦਾ ਹੈ। ਪੰਜਾਬ ਇੱਕ ਮਿਨੋਰਟੀ ਮਤਲਬ ਮੰਨ ਲਓ ਦੀ ਸਟੇਟ ਹੈ ਸਿੱਖ ਧਰਮ ਜਿਹੜੀ ਇੱਕ ਦੇਸ਼ ਦੀ ਮਿਨੋਰਟੀ ਆ, ਉਹ ਇੱਥੇ ਮੈਜੋਰਟੀ 'ਚ ਹੈ ਤੇ ਜ਼ਿਆਦਾਤਰ ਕਿਸਾਨੀ ਵੀ ਉਹ ਹੈ।
ਜੀ।
ਤੇ ਉਹ ਆਪਦੇ ਇੰਟਰਸਟ ਲਈ ਕਿਸਾਨੀ ਲਗਾਤਾਰ ਲੜੀ ਹੈ ਪਹਿਲਾਂ ਤੋਂ ਲੈ ਕੇ। ਤੁਸੀਂ ਹੁਣ ਵੀ 20-21 ਚ ਦੇਖਿਆ ਕਿ ਕੇਂਦਰ ਸਰਕਾਰ ਨੂੰ ਸਿਰਫ ਪੰਜਾਬ ਦੀ ਕਿਸਾਨੀ ਨੇ ਮੋਰਚਾ ਲਾ ਕੇ ਪਿੱਛੇ ਹਟਣ ਲਈ ਮਜਬੂਰ ਕੀਤਾ ਪਰ ਉਹੀ ਕਿਸਾਨੀ ਸੀ ਜਿਹਨੇ ਭਗਵੰਤ ਮਾਨ ਹੋਰਾਂ ਨੂੰ ਜਿਤਾਇਆ।
ਜੀ।
ਉਸੇ ਕਿਸਾਨੀ ਦੇ ਅੱਜ ਖਿਲਾਫ ਭਗਵੰਤ ਮਾਨ ਹੋਰੀ ਖੁੱਲੇ ਰੂਪ 'ਚ ਖੜੇ ਨੇ, ਹਮਲਾ ਕਰ ਰਹੇ ਨੇ ਕਿਸਾਨ ਲੀਡਰਾਂ ਤੇ, ਕਿਸਾਨ ਜਥੇਬੰਦੀਆਂ ਤੇ ਐਵੇਂ ਨਹੀਂ ਕਦੇ ਕੋਈ ਸਟੇਟ ਚੱਲਦੀ ਹੁੰਦੀ।
ਜੀ।
ਇੱਕ ਜਿਹਨੂੰ ਸਟੇਟਸਮੈਨ ਲੀਡਰ ਕਹਿੰਦੇ ਆ, ਉਹ ਇਹ ਨਹੀਂ ਹੁੰਦਾ ਕਿ ਉਹ ਸਿਰਫ ਜਾਣੀ ਮਤਲਬ ਚਟਪਟੀਆਂ ਗੱਲਾਂ ਕਰੇ।
ਜੀ।
ਉਹ ਉਸ ਲੈਵਲ ਤੇ ਮਾਮਲੇ ਨੂੰ ਖੜਾ ਕਰਨਾ, ਜਿਹਨੂੰ ਕਹਿ ਲਓ ਵੀ ਸਿਧਾਂਤਕ ਆਧਾਰ ਤੇ ਕੋਈ ਜਾਣੀ ਚੁਣੌਤੀ ਕੇਂਦਰ ਸਰਕਾਰ ਸਾਹਮਣੇ ਪੇਸ਼ ਕਰਨੀ। ਕੇਂਦਰ ਸਰਕਾਰ ਕੋਈ ਬਹੁਤਾ ਫਿਕਰ ਨਹੀਂ ਕਰ ਰਹੀ ਇਸ ਗੱਲ ਦਾ ਕਿ ਪੰਜਾਬ ਦਾ ਨੁਕਸਾਨ ਹੋਊਗਾ।
ਜੀ।
ਮੈਂ ਨਹੀਂ ਸਮਝ ਸਕਦਾ ਵੀ ਉਹਦਾ ਕਾਰਨ ਕੋਈ ਫਿਰਕਾ ਪ੍ਰਸਤੀ ਹੈ ਜਾਂ ਇਹ ਕਹਿ ਲਓ ਵੀ ਫੈਡਰਲਿਜ਼ਮ ਦੇ ਸਿਧਾਂਤ ਨੂੰ ਪੈਰਾਂ ਥੱਲੇ ਰੋਲ ਦੇਣਾ ਹੈ। ਸਾਡੀ ਗੱਲ ਇਹ ਨਹੀਂ ਸੁਣੀ ਜਾਂਦੀ, ਕਿਉਂਕਿ ਹੁਣ ਤੱਕ ਕੇਂਦਰ 'ਚ bjp ਦੀ ਇਹੀ ਜਿਹੀ ਸਰਕਾਰ ਹੈ, ਜਿਹੜੀ ਨਾ ਫੈਡਰਲਿਜ਼ਮ ਨੂੰ ਮਾਨਤਾ ਦਿੰਦੀ ਹੈ, ਨਾ ਸੂਬਿਆਂ ਦੇ ਰਾਈਟਸ ਨੂੰ ਮਾਨਤਾ ਦਿੰਦੀ ਹੈ। ਹੁਣ ਤਾਂ ਜਾਣੀ ਧੱਕਾ ਚੱਲਦਾ ਤੇ ਇਸ ਧੱਕੇ ਦੇ ਖਿਲਾਫ ਵੀ ਜੇ ਪੰਜਾਬ ਸਰਕਾਰ ਤੇ ਪੰਜਾਬ ਦੀ ਜਨਤਾ ਯੂਨਾਈਟ ਹੋ ਕੇ ਖੜੀ ਹੋਵੇ ਤਾਂ ਸਾਨੂੰ ਕੋਈ ਪਿੱਛੇ ਨਹੀਂ ਧੱਕ ਸਕਦਾ।
ਜੀ।
ਆਪਦੇ ਜਾਣੀ ਅਸੂਲੀ ਜਿਹੜੀਆਂ ਸਾਡੀਆਂ ਮੰਗਾਂ ਤੇ ਸਾਡੇ ਇੰਟਰਸਟ ਨੇ, ਉਹਨਾਂ ਲਈ ਅਸੀਂ ਲੜ ਸਕਦੇ ਹਾਂ। ਅਸੀਂ ਇੰਨੇ ਗਏ ਗੁਜ਼ਰੇ ਥੋੜਾ ਕਿ ਅਸੀਂ ਟੱਕਰਾਂ ਨਾ ਕਰ ਸਕੀਏ ਧੱਕੇ।
ਬਿਲਕੁਲ। ਵੈਸੇ ਤੁਹਾਨੂੰ ਨਜ਼ਦੀਕੀ ਭਵਿੱਖ ਦੇ ਵਿੱਚ ਕੋਈ ਹੱਲ ਨਜ਼ਰ ਆਉਂਦਾ ਜਾਂ ਫਿਰ ਇਹ ਮਸਲਾ ਇਸੇ ਤਰੀਕੇ ਨਾਲ ਬਾਦਸਤੂਰ ਚੱਲਦਾ ਰਹੂ?
ਨਹੀਂ, ਹੱਲ ਤਾਂ ਜਦੋਂ ਚੀਜ਼ਾਂ ਇਹ ਕਹਿ ਲਓ ਵੀ ਜਾਣੀ ਚਰਚਾ 'ਚ ਵੱਡੀ ਪੱਧਰ ਤੇ ਆ ਜਾਣ, ਵਿਵਾਦ ਦਾ ਵਿਸ਼ਾ ਬਣ ਜਾਣ, ਫਿਰ ਨੈਗੇਟਿਵ ਜਾਂ ਪੋਜ਼ਿਟਿਵ ਹੱਲ ਤਾਂ ਉਹਦਾ ਕੋਈ ਨਿਕਲਣਾ ਹੀ ਹੁੰਦਾ, ਇਹ ਵੱਖਰੀ ਗੱਲ ਹੈ ਵੀ ਉਹ, ਹਾਂਜੀ ਹਾਂ, ਉਹ ਹੱਕ 'ਚ ਨਿਕਲੇ ਸਾਡੇ ਜਾਂ ਸਾਡੇ ਵਿਰੋਧ 'ਚ ਨਿਕਲੇ।
ਜਾਂ ਹੱਕ ਦੇ ਵਿੱਚ ਆਊਗਾ ਜਾਂ ਵਿਰੋਧ ਦੇ ਵਿੱਚ।
ਹੁਣ BBMB ਦੀ ਕਾਰਵਾਈ ਕਿ ਹਰਿਆਣਾ ਆਪਣਾ ਪਾਣੀ ਵਰਤ ਬੈਠਾ ਉਹ ਪੰਜਾਬ ਦੇ ਪਾਣੀ ਚੋਂ ਵਾਧੂ ਹਿੱਸਾ ਮੰਗ ਰਿਹਾ ਤੇ ਸੈਂਟਰ ਸਰਕਾਰ ਦੇ ਇਸ਼ਾਰੇ ਤੇ ਮਤਲਬ ਬੀਬੀ ਉਹਦੇ ਲਈ BBMB ਪਾਣੀ ਰਿਲੀਜ਼ ਕਰ ਰਹੀ ਹੈ।
ਜੀ,
ਇਹ ਸਾਫ਼ ਹੈ ਕਿ ਸਾਡੇ ਨਾਲ ਖੁੱਲ੍ਹੇਆਮ ਧੱਕਾ ਹੋ ਰਿਹਾ ਹੈ ਕੇਂਦਰੀ ਅਦਾਰਿਆਂ ਵੱਲੋਂ ਤੇ ਕੇਂਦਰ ਸਰਕਾਰ ਦੀ ਸ਼ਹਿ ਤੇ, ਤੇ ਅਦਾਲਤਾਂ ਵੀ ਸਾਡਾ ਪੱਖ ਸੁਣਨ ਨੂੰ ਤਿਆਰ ਨਹੀਂ, ਜਿਹਦੇ ਕਰਕੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਇੱਕ ਨਵੇਂ ਤੂਫਾਨ ਨੂੰ ਜਨਮ ਦੇ ਸਕਦੀਆਂ ਨੇ ਤੇ ਇਹ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਰਾਜ ਕਰਦੇ ਲੋਕਾਂ ਨੂੰ।
ਜੀ। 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 ਨਾਥ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਸਮਾਂ ਕੱਢ ਕੇ ਸਾਡੇ ਨਾਲ ਜੁੜੇ। ਤੁਸੀਂ ਆਪਣਾ ਕਿਉਂਕਿ ਲੰਮਾ ਤਜਰਬਾ ਰੱਖਦੇ ਹੋ, ਬੜੇ ਬੇਬਾਕ ਢੰਗ ਨਾਲ ਤੁਸੀਂ ਪੱਖ ਰੱਖਿਆ, ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ, ਧੰਨਵਾਦ।
ਤਾਂ ਸਾਡੇ ਨਾਲ ਸੁਖਦਰਸ਼ਨ ਸਿੰਘ ਨੱਤ ਜੁੜੇ ਸੀਗੇ। ਲੰਮਾ ਸਮਾਂ ਉਹਨਾਂ ਨੇ ਇਰੀਗੇਸ਼ਨ ਵਿਭਾਗ ਦੇ ਵਿੱਚ ਸੇਵਾ ਕੀਤੀ ਹੈ, ਜ਼ਿੰਮੇਵਾਰੀ ਨਿਭਾਈ ਹੈ, ਨੌਕਰੀ ਕੀਤੀ ਹੈ ਤੇ ਉਸ ਦੌਰਾਨ ਵੀ ਉਹਨਾਂ ਨੇ ਬਹੁਤ ਸਾਰੀ ਚੀਜ਼ਾਂ ਇਦਾਂ ਦੀਆਂ ਦੇਖੀਆਂ ਨੇ। ਜਿਹੜਾ ਉਹਨਾਂ ਦਾ ਤਜਰਬਾ ਹੈਗਾ ਉਹ ਸਾਫ਼ ਤੌਰ ਤੇ ਦੱਸ ਰਿਹਾ ਹੈ ਕਿ ਕੁਝ ਕੁ ਬੰਦਿਆਂ ਨੇ ਇਹ ਐਫਰਟ ਕੀਤੇ, ਕੋਸ਼ਿਸ਼ਾਂ ਕੀਤੀਆਂ ਕਿ ਇਸ ਮਸਲੇ ਦਾ ਕੋਈ ਸਾਰਥਕ ਹੱਲ ਹੋਵੇ, ਪਰ ਜਿਹੜੇ ਸਿਆਸਤਦਾਨ ਸੀਗੇ ਉਹਨਾਂ ਨੇ ਹਮੇਸ਼ਾ ਇਹ BBMB ਦਾ ਮਸਲਾ, ਚਾਹੇ SYL ਦਾ ਮਸਲਾ, ਚਾਹੇ ਪੰਜਾਬ ਦੇ ਵੱਧ ਅਧਿਕਾਰਾਂ ਦਾ ਮਸਲਾ, ਇਹਨਾਂ ਨੂੰ ਹਮੇਸ਼ਾ ਸਿਆਸੀਕਰਨ ਕਰਕੇ ਹੀ ਦੇਖਿਆ ਕਿ ਸਾਡਾ ਨਫਾ ਕੀ ਹੈ ਤੇ ਸਾਡਾ ਨੁਕਸਾਨ ਕੀ ਹੈ। ਬਹੁਤ ਸਾਰੀ ਚੀਜ਼ਾਂ ਜਿਹੜੀਆਂ ਇਸ ਵੇਲੇ ਵੀ ਸਮਝਣ ਵਾਲੀਆਂ ਨੇ ਕਿ ਜੇ ਰਾਈਪੇਰੀਅਨ ਸਟੇਟ ਦੇ ਮੁਤਾਬਕ ਹਿਮਾਚਲ ਪ੍ਰਦੇਸ਼ ਆਪਣਾ ਹੱਕ ਮੰਗ ਰਿਹਾ ਹੈ, ਜੇ ਉਹ ਰਾਇਲਟੀ ਮੰਗ ਰਿਹਾ ਹੈ, ਤਾਂ ਪੰਜਾਬ ਦੀ ਸਰਕਾਰ ਕਿਉਂ ਵਾਰ-ਵਾਰ ਇਸ ਮਸਲੇ ਤੇ ਧਿਆਨ ਕਿਉਂ ਨਹੀਂ ਦਿੰਦੀ? ਕਿਉਂ ਕਰਜ਼ਾ ਚੁੱਕਣ ਤੇ ਲੱਗੀ ਹੋਈ ਹੈ? ਕਿ ਕਰਜ਼ਾ ਉਧਰਲੇ ਪਾਸੇ ਚੁੱਕਣ ਦੀ ਥਾਂ ਰਾਇਲਟੀ ਤੇ ਪ੍ਰੈਸ਼ਰ ਪਾ ਪਾ ਕੇ, ਕੇਂਦਰ ਸਰਕਾਰ ਤੇ ਪ੍ਰੈਸ਼ਰ ਪਾ ਪਾ ਕੇ ਕੀ ਰਾਜਸਥਾਨ ਤੋਂ ਆਪਣੀ ਰਾਇਲਟੀ ਨਹੀਂ ਲਈ ਜਾ ਸਕਦੀ? ਤਾਂ ਇਹ ਬਹੁਤ ਵੱਡੀ ਗੱਲ ਹੈ ਕਿ ਲੰਮੇ ਸਮੇਂ ਤੋਂ ਬਹੁਤ ਸਾਰਾ ਪੈਸਾ ਪੰਜਾਬ ਦਾ ਇੱਕ ਹਿਸਾਬ ਦੇ ਨਾਲ ਰਾਜਸਥਾਨ ਦੇ ਉੱਪਰ ਪਿਆ ਹੈਗਾ, ਕਿਉਂਕਿ ਪਾਣੀ ਤਾਂ ਲਗਾਤਾਰ ਜਾ ਰਿਹਾ ਸੀ। ਜਦੋਂ ਅੰਕੜਿਆਂ ਦਾ ਵੇਰਵਾ ਵੀ ਕਰੀਏ, ਪੰਜਾਬ 4 MAF ਪਾਣੀ ਵਰਤ ਰਿਹਾ, 4.22, ਇਸੇ ਤਰੀਕੇ ਨਾਲ ਹਰਿਆਣਾ 3.50 ਤੇ ਜੇ ਰਾਜਸਥਾਨ ਦੀ ਗੱਲ ਕਰਨੀ ਹੋਵੇ 8.60 MAF ਪਾਣੀ ਜਾ ਰਿਹਾ ਹੈ। ਤਾਂ ਇਸ ਪਾਣੀ ਦੀ ਭਰਪਾਈ ਕੌਣ ਕਰੇਗਾ? ਇਸ ਦੀ ਰਾਇਲਟੀ ਜਿਹੜੀ ਹੁਣ ਤੱਕ ਦੀ ਬਣਦੀ ਹੈ ਉਸ ਦਾ ਭੁਗਤਾਨ ਕੌਣ ਕਰੇਗਾ? ਇਹ ਵੱਡਾ ਸਵਾਲ ਹੈ। ਤਾਂ ਜੇ ਪੈਸਾ ਵਾਪਸ ਮੰਗਾ ਲਿਆ ਜਾਵੇ, ਰਾਇਲਟੀ ਲੈ ਲਈ ਜਾਵੇ, ਭਾਵੇਂ ਕਿਸ਼ਤਾਂ ਦੇ ਵਿੱਚ ਹੀ ਆਵੇ, ਤਾਂ ਪੰਜਾਬ ਆਪਣੇ ਪੈਰਾਂ ਸਿਰ ਹੋ ਸਕਦਾ ਹੈਗਾ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਜ਼ਿਹਨ ਦੇ ਵਿੱਚ ਵੀ ਬਹੁਤ ਸਾਰੀਆਂ ਟਿੱਪਣੀਆਂ ਹੋਣਗੀਆਂ ਕਿ ਇਹ ਜਿਹੜੀ ਕਸ਼ਮਕਸ਼ ਚੱਲ ਰਹੀ ਹੈ, ਜਿਹੜੀ ਇਹ ਆਪਸ ਦੇ ਵਿੱਚ ਖਿੱਚੋਤਾਣ ਚੱਲ ਰਹੀ ਹੈ, ਕਿ ਇਸ ਦਾ ਕੋਈ ਨਜ਼ਦੀਕੀ ਹੱਲ ਤੁਹਾਨੂੰ ਨਜ਼ਰ ਆਉਂਦਾ ਹੈ ਜਾਂ ਫਿਰ ਲੱਗਦਾ ਕਿ ਇਸ ਮਸਲੇ ਤੇ ਸਿਰਫ ਤੇ ਸਿਰਫ ਸਿਆਸਤ ਹੁੰਦੀ ਰਹੇਗੀ? ਤੁਸੀਂ ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੀਆਂ ਕਰਨਾ। ਇਸ ਤਰ੍ਹਾਂ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।